ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀਗੀ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ, ਜਿਵੇਂ ਮੈਂ ਅੱਡੀਆਂ ਦੀ ਵੀਡੀਓ ਬਣਾਈ ਹੈ, ਬਹੁਤ ਅੱਛੀ ਚੀਜ਼ ਹੈ, ਬਹੁਤ ਫਰਕ ਲੱਗਦਾ ਹੈ। ਤੁਸੀਂ ਯਕੀਨ ਮੰਨੋਗੇ, ਜਿਵੇਂ ਆਪਣੇ ਹੱਥ ਪੈਰ ਵੀ ਫੱਟਦੇ ਆ, ਅੱਡੀਆਂ ਫੱਟਦੀਆਂ, ਹਨਾ ਜੀ, ਤੇ ਬਹੁਤ ਅੱਛਾ ਮਤਲਬ ਉਹਦੇ ਨਾਲ ਰਿਜ਼ਲਟ ਆਉਂਦਾ ਤੇ ਘਰੇ ਹੀ ਆਪਾਂ ਇਹਨਾਂ ਚੀਜ਼ਾਂ ਤੋਂ ਬਣਾ ਸਕਦੇ ਹਾਂ, ਠੀਕ ਹੈ। ਇਸੇ ਤਰ੍ਹਾਂ ਹੀ ਮੈਂ ਖੰਘ ਲਈ ਬਣਾਈ ਸੀ ਜਿਹੜੀ, ਉਹ ਵੀ ਬਹੁਤ ਅੱਛਾ ਰਿਜ਼ਲਟ ਹੈ। Thank you ਜਿਹੜੀਆਂ ਜਿਹੜੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ, ਬਹੁਤ ਵਧੀਆ ਲੱਗਦੇ ਆ। ਤੇ ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਜੀ, ਜਿਵੇਂ ਮੈਨੂੰ ਕਮੈਂਟ ਵੀ ਆ ਰਹੇ ਸੀਗੇ ਮੈਨੂੰ ਵੀਡੀਓ ਦੇ ਵਿੱਚ ਕਿ ਸਿਸਟਰ ਸਾਨੂੰ ਸੁੰਡ ਬਣਾਉਣੀ ਸਿਖਾਓ। ਸੁੰਡ ਦੇ ਤੁਹਾਨੂੰ ਪਤਾ ਫਾਇਦੇ ਕਿੰਨੇ ਹੁੰਦੇ ਆ ਤੇ ਸੁੰਡ ਕਿੱਦਾਂ ਬਣਦੀ ਏ, ਕਾਹਦੇ ਲਈ ਬਣਦੀ ਏ। ਜਿਵੇਂ ਤੁਹਾਨੂੰ ਪਤਾ ਕਈ ਵਾਰੀ ਵੀ ਕਿਸੇ ਦੇ ਬੇਬੀ ਹੁੰਦਾ ਹੈ ਨਾ, ਤੇ ਆਪਾਂ ਛਿੱਲੇ ਦੇ ਵਿੱਚ ਸੁੰਡ ਦਿੰਦੇ ਆ ਨਾ ਆਪਣੇ ਘਰ, ਬਹੁਤ ਸਾਰੀਆਂ ਭੈਣਾਂ ਨੂੰ ਪਤਾ ਵੀ ਹੈ, ਬਹੁਤ ਸਾਰੀਆਂ ਦਿੰਦੇ ਆ। ਤੇ ਜਦੋਂ ਛਿੱਲੇ ਦੇ ਵਿੱਚ ਜੱਚਾ ਨੂੰ ਦਿੱਤਾ ਜਾਂਦਾ ਹੀ ਹੈ, ਹਨਾ। ਤੇ ਇਸੇ ਤਰ੍ਹਾਂ ਜੇਕਰ ਆਪਣੀ ਸਰਦੀਆਂ ਦੇ ਵਿੱਚ ਇਹ ਸੁੰਡ, ਬਹੁਤ ਹੀ ਫਾਇਦੇ ਹੁੰਦੇ ਆ ਸੁੰਡ ਦੇ। ਆਪਾਂ ਇਹਨੂੰ ਕਿੱਦਾਂ ਬਣਾਉਂਦੇ ਆ, ਕਿਉਂ ਖਾਂਦੇ ਆ? ਜਿਵੇਂ ਸਾਡੇ ਬਹੁਤ ਸਾਰੀਆਂ ਭੈਣਾਂ ਦੇ ਜਿਵੇਂ ਐਨਸਥੀਸੀਆ ਲੱਗਦਾ ਤੇ ਉਹਨਾਂ ਦੀ ਕਮਰ 'ਚ ਬੜੀ ਪ੍ਰੋਬਲਮ ਰਹਿੰਦੀ ਹੈ, ਤੇ ਸੁੰਡ ਇਹ ਕਮਰ ਦਰਦ ਲਈ ਤਾਂ ਇੱਕ ਇੱਕ ਮਤਲਬ ਰਾਮਬਾਣ ਨੁਸਖਾ ਹੈ ਤੇ ਬਹੁਤ ਅੱਛੀ ਵੀ ਚੀਜ਼ ਹੈ। ਜਿਵੇਂ ਖੰਘ ਲੱਗ ਜੇ, ਜ਼ੁਕਾਮ ਲੱਗ ਜੇ ਤੇ ਠੰਡ ਵੀ ਲੱਗ ਜੇ, ਹਨਾ, ਕਈ ਐਸੀਆਂ ਬਿਮਾਰੀਆਂ ਹੁੰਦੀਆਂ, ਠੰਡ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਕਰਦੀ ਹੈ। ਤੇ ਆਪਾਂ ਅੱਜ ਬਣਾਵਾਂਗੇ ਜੀ ਸੁੰਡ, ਮੈਂ ਬਣਾਉਣ ਲੱਗੀ ਸੀ ਤੇ ਆਪਾਂ ਇਹਨੂੰ ਕਿੱਦਾਂ ਖਾਣਾ ਹੈ ਇਹ ਵੀ ਤੁਹਾਨੂੰ ਦੱਸੂਗੀ ਤੇ ਕਿਹਦੇ 'ਚ ਬਣਾਉਣੀ ਹੈ, ਕੀ ਕੀ ਚੀਜ਼ਾਂ ਇਹਦੇ 'ਚ ਪੈਂਦੀਆਂ ਜੋ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣਗੀਆਂ, ਠੀਕ ਹੈ। ਮੈਂ ਤੁਹਾਨੂੰ ਸੁੰਡ ਦੀ ਵੀਡੀਓ ਬਣਾ ਕੇ ਦਿਖਾਉਣ ਲੱਗੀ ਸੀਗੀ ਤੇ ਮੈਂ ਬਣਾਉਣ ਹੀ ਲੱਗੀ ਸੀ। ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਨਾਲੇ ਤਾਂ ਵਲੌਗ ਦੀ ਸ਼ੁਰੂਆਤ ਕਰਦੀ ਆ, ਨਾਲੇ ਆਪਣੀਆਂ ਭੈਣਾਂ ਨੂੰ ਮੈਂ ਸੁੰਡ ਬਣਾਉਣੀ ਸਿਖਾਨੀ ਆ। ਸੁੰਡ ਤੁਸੀਂ ਜੇਕਰ ਕੋਸ਼ਿਸ਼ ਇਹੀ ਕਰੋ ਕਿ ਜਿਹੜੀ ਸੁੰਡ ਹੁੰਦੀ ਹੈ ਨਾ, ਉਹ ਆਪਾਂ ਆਪ ਵੀ ਬਣਾ ਸਕਦੇ ਆ, ਠੀਕ ਹੈ ਜੀ। ਆਪਾਂ ਪੀਸ ਮਤਲਬ ਉਹਦੇ ਕੋਲੋਂ ਨਾ, ਆਪਣੇ ਕਰਿਆਨੇ ਵਾਲੇ ਕੋਲੋਂ ਤੁਸੀਂ ਸੁੰਡ ਸਾਬਤ ਲੈ ਲੈਣੀ ਹੈ। ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਇਆ ਹੋਇਆ ਹੈ। ਸੁੰਡ ਸਾਬਤ ਅਦਰਕ ਵਾਂਗ ਹੁੰਦੀ ਹੈ। ਜੇਕਰ ਤੁਸੀਂ ਅਦਰਕ ਦੀ ਸੁਕਾ ਕੇ ਬਣਾ ਸਕਦੇ ਹੋ ਤੇ ਆਪ ਵੀ ਸੁਕਾ ਲਓ। ਜੇਕਰ ਤੁਸੀਂ ਰੈਡੀਮੇਡ ਵੀ ਲੈ ਕੇ ਆਉਂਦੇ, ਪੀਸੀ ਹੋਈ ਨਾ ਲੈ ਕੇ ਆਇਓ, ਠੀਕ ਹੈ। ਇੱਕ ਤਾਂ ਬੜੀ ਜਲਦੀ ਖਰਾਬ ਹੋ ਜਾਂਦੀ ਹੈ, ਸਿੱਲਣ ਮੰਨ ਜਾਂਦੀ ਹੈ। ਤੇ ਜਿਹੜੀ ਸਾਬਤ ਹੁੰਦੀ ਹੈ, ਆਪਣੇ ਆਪ ਆਪਣੇ ਜਿੰਨਾ ਘਰ ਮਿਕਸੀ ਹੈਗੀ ਨਾ, ਮਿਕਸੀ ਦੇ ਨਾਲ ਤੁਸੀਂ ਪੀਸ ਕੇ ਉਹਨੂੰ ਛਾਣ ਲਓ। ਉਹਦੇ ਜਿਹੜੇ ਬਾਲ ਬਾਲ ਜੇ ਹੋਣਗੇ, ਬਰੂਦਾ ਜਿਹਾ, ਉਹ ਕੱਢ ਲੈਣਾ, ਠੀਕ ਹੈ ਜੀ। ਉਹਨੂੰ ਛਾਣ ਕੇ ਸਗੋਂ ਡੱਬੀ ਦੇ ਵਿੱਚ ਸਰਦੀਆਂ 'ਚ ਪਾ ਕੇ ਰੱਖ ਲਓ। ਪੀਸੀ ਹੋਈ ਸੁੰਡ ਦਾ ਆਪਾਂ ਵਿਸ਼ਵਾਸ ਨਹੀਂ ਕਰ ਸਕਦੇ, ਆਪਾਂ ਆਪਣੇ ਘਰ ਸੁੰਡ ਦਾ ਵਿਸ਼ਵਾਸ ਕਰ ਸਕਦੇ ਹਾਂ। ਉਹਦੇ ਲਈ ਮੈਂ ਤੁਹਾਨੂੰ ਦਿਖਾਨੀ ਆ ਜੋ ਜੋ ਚੀਜ਼ਾਂ ਲੈਣੀਆਂ, ਕੀ ਕੁਝ ਪਾਣਾ ਹੈ, ਕਿਸ ਤਰ੍ਹਾਂ ਮੈਂ ਬਣਾਉਂਦੀ ਹੁੰਨੀ ਆ। ਅਸੀਂ ਤੇ ਸਰਦੀਆਂ ਦੇ ਵਿੱਚ ਬਹੁਤ ਬਣਾਉਂਦੇ ਆ, ਸੁੰਡ ਹੋਈ, ਠੀਕ ਹੈ ਜੀ, ਆਪਾਂ ਸ਼ੀਰਾ ਹੋਇਆ, ਇਹ ਚੀਜ਼ਾਂ। ਤੇ ਦੁੱਧ ਵਿੱਚ ਆਪਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ 'ਚ ਹੁਣ ਦੱਸਿਆ ਸੀਗਾ, ਭੈਣਾਂ ਦੇ ਬੜੀ ਪ੍ਰੋਬਲਮ ਹੁੰਦੀ ਹੈ, ਦੁੱਧ ਵਾਲਾ ਮੈਂ ਤੁਹਾਨੂੰ ਦਿਖਾਇਆ ਸੀ ਨਾ, ਦੁੱਧ ਦੇ ਨਾਲ ਅੱਧਾ ਚਮਚ। ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਕਿ ਦੀਦੀ ਉਹ ਕਿੱਦਾਂ ਕਿੰਨੇ ਦੇਰ ਤੱਕ ਲੈਣਾ? ਤੁਸੀਂ ਲਾਈਫ ਟਾਈਮ ਤੱਕ ਲਓ, ਕੋਈ ਨੁਕਸਾਨ ਨਹੀਂ ਹੈ ਉਹਦਾ, ਬਹੁਤ ਅੱਛੀ ਚੀਜ਼ ਹੈ। ਸਰਦੀਆਂ 'ਚ ਆਪਾਂ ਚਾਹੇ ਇੱਕ ਚਮਚ ਵੀ ਲੈ ਸਕਦੇ ਉਹਨੂੰ, ਤੇ ਗਰਮੀਆਂ ਦੇ ਵਿੱਚ ਤੁਸੀਂ ਲੈਂਦੇ ਰਹੋ, ਇੱਕ ਟਾਈਮ ਲੈਂਦੇ ਰਹੋ, ਕੋਈ ਸਾਈਡ ਇਫੈਕਟ ਨਹੀਂ। ਉਹ ਤਾਂ ਆਪਣੇ ਸਾਡੇ ਦਿਮਾਗ ਲਈ ਜਿਹੜੀਆਂ ਚੀਜ਼ਾਂ ਮੈਂ ਬਣਾ ਕੇ ਤੁਹਾਨੂੰ ਦੱਸੀਆਂ ਨਾ, ਕੁਝ ਪਾ ਕੇ ਦੱਸਿਆ, ਉਹ ਸਾਡੇ ਦਿਮਾਗ ਲਈ ਬਹੁਤ ਅੱਛੀਆਂ ਚੀਜ਼ਾਂ। ਖਸਖਸ ਹੈ ਜਿਹੜੀ ਸਾਨੂੰ ਲੈਣੀ ਚਾਹੀਦੀ ਹੈ ਜ਼ਰੂਰ। ਖਸਖਸ ਹੋਇਆ, ਹਨਾ, ਬਦਾਮ ਹੋਏ, ਕਾਜੂ, ਇਹ ਜੋ ਚੀਜ਼ਾਂ ਸਰਦੀਆਂ 'ਚ ਕੋਸ਼ਿਸ਼ ਕਰਿਆ ਕਰੋ, ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦਾ ਯੂਜ਼ ਕਰਿਆ ਕਰੋ। ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਨਹੀਂ, ਉਹ ਤਾਂ ਬਿਲਕੁਲ ਹੀ ਲੈ ਸਕਦੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਠੀਕ ਹੈ ਜੀ। ਇੱਧਰ ਮੈਂ ਬਣਾਉਣ ਲੱਗੀ ਹਾਂ ਸੁੰਡ ਜੀ, ਤੇ ਮੈਂ ਤੁਹਾਨੂੰ ਉਸੇ ਤਰ੍ਹਾਂ ਤੁਹਾਡੇ ਨਾਲ ਸੇਮ ਵੀਡੀਓ ਸ਼ੇਅਰ ਕਰੂੰਗੀ ਕੀ ਕੁਝ ਪਾ ਕੇ ਬਣਾਉਂਦੀ ਹੁੰਨੀ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਇਹਦੇ ਫਾਇਦੇ ਬਹੁਤ ਹੁੰਦੇ ਆ। ਬਣਾਉਣੀ ਬਹੁਤ ਆਸਾਨ ਹੈ, ਸਿਰਫ 5 ਮਿੰਟਾਂ ਦੇ ਵਿੱਚ ਇਹ ਵਾਲੀ ਸੁੰਡ ਬਣ ਜਾਂਦੀ ਹੈ ਤੇ ਬਹੁਤ ਟੇਸਟੀ ਬਣਦੀ ਹੈ। ਇਹਨੂੰ ਸੁੰਡ ਨੂੰ ਪਤਾ ਸ਼ੂਗਰ ਵਾਲੇ ਜਿਹੜੇ ਮਰੀਜ਼ ਆ ਉਹ ਵੀ ਲੈ ਸਕਦੇ ਆ, ਕੋਈ ਐਸੀ ਗੱਲ ਨਹੀਂ। ਜਿਹੜੇ ਕਹਿੰਦੇ ਨਾ ਵੀ ਮਿੱਠਾ ਨਹੀਂ ਆਪਾਂ ਖਾਣਾ, ਤੁਸੀਂ ਇਹ ਚੀਜ਼ ਲੈ ਕੇ ਦੇਖਿਓ, ਬਹੁਤ ਅੱਛੀ ਚੀਜ਼ ਹੈ। ਇਹ ਚਾਹੋ ਤੇ ਤੁਸੀਂ ਇਹ ਸੁੰਡ ਨੂੰ ਦੁੱਧ ਦੇ ਵਿੱਚ ਵੀ ਲੈ ਸਕਦੇ, ਦੁੱਧ 'ਚ ਪਾ ਕੇ ਵੀ ਲੈ ਸਕਦੇ ਹੋ, ਵਿੱਚ ਦੁੱਧ ਪਾ ਲਓ, ਠੀਕ ਹੈ, ਚਾਹ ਪਾ ਲਓ। ਸਾਡੇ ਮੰਮੀ ਤਾਂ ਜਦੋਂ ਛਿਲੇ ਦੇ ਵਿੱਚ ਹੁੰਦੇ ਸੀ ਨਾ, ਜੇ ਅਸੀਂ ਨਹੀਂ ਖਾਣੀ ਇੱਕ ਦੋ ਚਮਚ, ਕਹਿੰਦੇ ਹੁੰਦੇ ਸੀ ਗਰਮ ਗਰਮ ਇਹਨੂੰ ਚਾਹ ਪਾਓ ਇਹਦੇ ਵਿੱਚ ਜਾਂ ਦੁੱਧ ਪਾਓ ਤੇ ਇਹਨੂੰ ਖਾ ਲਓ ਬਸ। ਇਹ ਬਹੁਤ ਵਧੀਆ ਚੀਜ਼ ਹੈ, ਠੀਕ ਹੈ। ਬਾਕੀ ਇਹਦੇ ਫਾਇਦੇ ਤੁਸੀਂ ਜਾਣਦੇ ਹੀ ਹੋ, ਤੁਸੀਂ ਸਰਚ ਵੀ ਕਰਕੇ ਦੇਖ ਸਕਦੇ ਹੋ, ਬਹੁਤ ਅੱਛੇ ਰਿਜ਼ਲਟ ਤੁਹਾਨੂੰ ਮਿਲਣਗੇ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਲੋ ਜੀ, ਇਹਦਾ ਖਾਸ ਧਿਆਨ ਰੱਖਣਾ ਹੈ, ਇਹ ਬਣਦੀ ਦੇਸੀ ਘਿਓ ਦੇ ਵਿੱਚ ਹੈ। ਇਹਨੂੰ ਤੁਸੀਂ ਹੋਰ ਕਿਸੇ 'ਚ ਨਹੀਂ ਬਣਾਉਣਾ, ਇਹਨੂੰ ਬਣਾਉਣਾ ਦੇਸੀ ਘਿਓ ਦੇ ਵਿੱਚ ਹੈ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਕੜਾਹੀ ਲੈ ਲਈ ਹੈ, ਠੀਕ ਹੈ। ਕੜਾਹੀ ਲੈ ਲੈਣੀ ਹੈ ਤੁਸੀਂ। ਆਪਾਂ ਇੱਕ ਚਮਚ ਇਹਦੇ 'ਚ ਦੇਸੀ ਘਿਓ ਲੈ ਲੈਣਾ, ਥੋੜਾ ਲੈ ਲਓ ਚਾਹੇ, ਜ਼ਰੂਰੀ ਨਹੀਂ ਹੈ। ਜਿੰਨਾ ਤੁਸੀਂ ਘਿਓ ਘੱਟ ਖਾਣਾ, ਥੋੜੀ ਜਿਹੀ ਸੁੰਡ ਆ ਲੈ ਲਓ ਤੁਸੀਂ, ਅੱਧਾ ਚਮਚ ਲੈ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਦੇਖੋ ਜੀ, ਇਹ ਆਪਣੇ ਕੋਲ ਪੀਸੀ ਹੋਈ ਸੁੰਡ, ਠੀਕ ਹੈ। ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦਿਖਾ ਚੁੱਕੀ ਹਾਂ ਬਹੁਤ ਵਾਰੀ ਵੀ ਸੁੰਡ ਆਪਾਂ ਪੀਸੀ ਹੋਈ, ਆਪ ਪੀਸੀ ਹੋਈ ਹੈ ਮੈਂ, ਠੀਕ ਹੈ। ਇਹਦੇ ਮੈਂ ਜਿੰਨੀ ਮਤਲਬ ਜੇ ਇਹ ਥੋੜੀ ਕੌੜੀ ਜ਼ਰੂਰ ਹੁੰਦੀ ਹੈ, ਬੱਚੇ ਬਹੁਤ ਘੱਟ ਖਾਂਦੇ ਆ ਇਹਨੂੰ, ਵੱਡੇ ਖਾਂਦੇ ਆ, ਬੱਚੇ ਖਾਂਦੇ, ਪਰ ਬੱਚਿਆਂ ਲਈ ਇਹ ਬਹੁਤ ਅੱਛੀ ਚੀਜ਼ ਹੈ। ਜਿਹਨੂੰ ਖੰਘ ਦੀ ਅੱਜ ਕੱਲ੍ਹ ਸਰਦੀ ਵਗੈਰਾ ਲੱਗ ਜਾਂਦੀ ਹੈ, ਉਹਨਾਂ ਲਈ ਬਹੁਤ ਅੱਛੀ ਚੀਜ਼ ਹੈ, ਠੀਕ ਹੈ ਜੀ। ਆਹ ਦੇਖੋ ਜੀ, ਇੱਕ ਚਮਚ ਆਪਾਂ ਸੁੰਡ ਦਾ ਲੈ ਲੈਣਾ, ਮੈਂ ਅੰਦਾਜ਼ੇ ਨਾਲ ਲੈ ਚੁੱਕੀ ਹਾਂ। ਆਹ ਦੇਖੋ ਜੀ, ਪੀਸੀ ਹੋਈ ਸੁੰਡ। ਆਪਾਂ ਦੇਸੀ ਘਿਓ ਸਾਡਾ ਜਦੋਂ ਹੀ ਗਰਮ ਹੁੰਦਾ, ਠੀਕ ਹੈ, ਇਹਨੂੰ ਆਪਾਂ ਇਹਦੇ ਵਿੱਚ ਭੁੰਨ ਲੈਣਾ। ਮੱਠੇ ਮੱਠੇ ਸਿਮ ਤੇ ਭੁੰਨਣਾ, ਇੱਕ ਚੀਜ਼ ਦਾ ਧਿਆਨ ਰੱਖਿਓ, ਗੈਸ ਆਪਾਂ ਦੇਖੋ ਬਿਲਕੁਲ ਸਿਮ ਕਰ ਲੈਣਾ, ਠੀਕ ਹੈ ਜੀ। ਗੈਸ ਸਿਮ ਕਰ ਲੈਣੀ, ਇਹਨੂੰ ਹਲਕਾ ਹਲਕਾ ਆਪਾਂ ਭੁੰਨ ਲੈਣਾ, ਬਰਾਊਨ ਜੀ ਹਲਕੀ ਜੀ ਹੋ ਜੇ। ਤੇ ਆਹ ਦੇਖੋ ਜੀ, ਮੈਂ ਮਤਲਬ ਦੇਸੀ ਘਿਓ ਦੇ ਵਿੱਚ ਇਹਨੂੰ ਪਾ ਕੇ ਹੁਣ ਹਲਕਾ ਹਲਕਾ ਆਪਾਂ ਇਹਨੂੰ ਭੁੰਨ ਲੈਂਦੇ ਹਾਂ, ਠੀਕ ਹੈ ਜੀ। ਇਹਦੀ ਖੁਸ਼ਬੂ ਬਹੁਤ ਅੱਛੀ ਹੁੰਦੀ ਹੈ, ਤੁਸੀਂ ਖਾ ਕੇ ਤੇ ਬਣਾਇਓ ਤੇ ਖਾਇਓ, ਇਹ ਬਹੁਤ ਆਸਾਨ ਤਰੀਕੇ ਨਾਲ ਬਣਦੀ ਹੈ। ਤੇ ਜੇਕਰ ਤੁਸੀਂ ਇਹਨੂੰ ਕੋਸ਼ਿਸ਼ ਕਰੋ ਨਾ ਆਟੇ ਦੇ ਵਿੱਚ ਭੁੰਨ ਕੇ, ਦੇਸੀ ਘਿਓ ਨੂੰ ਆਟੇ 'ਚ ਥੋੜਾ ਜਿਹਾ ਭੁੰਨ ਕੇ ਵਿੱਚ ਸੁੰਡ ਪਾ ਕੇ ਤੇ ਕਮਰ ਕਸ ਪਾ ਕੇ ਤੇ ਤੁਸੀਂ ਇਹਨੂੰ ਫਿਰ ਇਹਦੇ 'ਚ ਦੇਸੀ ਖੰਡ ਪਾ ਲਿਓ। ਇਹ ਇੰਨੀ ਵਧੀਆ ਚੀਜ਼ ਹੈ ਨਾ, ਕਮਰ ਦੇ ਲਈ ਬਹੁਤ ਅੱਛੀ ਚੀਜ਼ ਹੈ। ਇੱਕ ਚਮਚ, ਅੱਧਾ ਕੁ ਚਮਚ ਵੀ ਰਾਤੀ ਤੁਸੀਂ ਦੁੱਧ ਨਾਲ ਲੈ ਕੇ ਸੋ ਜਾਓਗੇ ਨਾ, ਤੁਹਾਨੂੰ ਬਹੁਤ ਫਾਇਦੇ ਲੱਗਣਗੇ ਇਹਦੇ, ਠੀਕ ਹੈ ਜੀ। ਆ ਲਓ ਜੀ, ਆ ਦੇਖੋ ਸੀ ਸਾਡੇ ਗੱਲਾਂ ਗੱਲਾਂ 'ਚ ਇਹ ਭੁੱਜ ਗਈ।
ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਜੀ, ਹਾਂ ਦੇਖੋ ਭੁੱਜ ਗਈ ਨਾ। ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਆਪਣਾ ਗੁੜ। ਗੁੜ ਨੂੰ ਥੋੜ੍ਹਾ ਕੁੱਟ ਕੇ ਪਾਇਓ, ਠੀਕ ਹੈ। ਗੁੜ ਨੂੰ ਥੋੜ੍ਹਾ ਜਿਹਾ ਕੁੱਟ ਲੈਣਾ। ਮੈਨੂੰ ਵੈਸੇ ਤਾਂ ਹੋ ਜਾਏਗਾ, ਜਿਵੇਂ ਆਪਾਂ ਗਰਮ ਕਰਦੇ ਹਾਂ ਨਾ, ਗੁੜ ਸਾਡਾ ਨਰਮ ਨਰਮ ਹੋ ਜਾਂਦਾ ਹੈ, ਠੀਕ ਹੈ। ਆਪਾਂ ਹੁਣ ਇਹਨੂੰ ਗੁੜ ਨੂੰ ਪਿਘਲਾ ਲੈਣਾ, ਜਿਵੇਂ ਪਿਘਲ ਜਾਂਦਾ ਨਾ, ਇਸ ਤਰ੍ਹਾਂ ਪਿਘਲਾ ਲੈਣਾ ਇਹਨੂੰ, ਠੀਕ ਹੈ ਜੀ। ਆਹ ਦੇਖੋ, ਇਹ ਵੀ ਗੈਸ ਸਿਮ ਕਰ ਲੈਣਾ ਤੁਸੀਂ। ਤੇ ਲਓ ਜੀ, ਆਹ ਦੇਖੋ ਸਾਡਾ ਗੁੜ ਐਨ ਵਧੀਆ ਤਰੀਕੇ ਨਾਲ ਪਿਘਲ ਗਿਆ ਨਾ, ਠੀਕ ਹੈ ਜੀ। ਆਹ ਦੇਖੋ, ਤੇ ਆਹ ਦੇਖੋ ਜੀ, ਹੁਣ ਇਹਦੇ ਵਿੱਚ ਆਪਾਂ ਦੇ ਦੇਣੇ ਜੀ, ਬਦਾਮ ਪਾ ਲੈਣੇ ਆ, ਠੀਕ ਹੈ। ਤੁਸੀਂ ਚਾਹੋ ਇਹਦੇ ਵਿੱਚ ਮਗਜ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਇਹਦੇ ਵਿੱਚ ਤੁਸੀਂ ਜਵੈਨ ਪਾ ਲੈਣੀ ਹੈ, ਜਵੈਨ ਜ਼ਰੂਰ ਪਾਇਓ, ਇਹਦੇ ਨਾਲ ਬਹੁਤ ਟੇਸਟ ਵਧੀਆ ਹੁੰਦਾ ਹੈ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਇੱਦਾਂ ਮਿਕਸ ਕਰ ਲੈਣਾ, ਠੀਕ ਹੈ ਜੀ। ਜਵੈਨ ਚਾਹੋ ਤੁਸੀਂ ਦੇਸੀ ਘਿਓ ਦੇ ਵਿੱਚ ਵੀ ਭੁੰਨ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਦੇਖੋ ਸਾਡੀ ਸੁੰਡ ਬਣ ਕੇ ਹੋ ਗਈ ਤਿਆਰ। ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਤੇ ਹੁਣ ਆਪਾਂ ਗੈਸ ਆ ਦੇਖੋ ਆਪਣਾ ਕਰ ਦੇਣਾ ਬੰਦ। ਹੁਣ ਆਪਾਂ ਇਹਨੂੰ ਠੰਡਾ ਕਰ ਲੈਣਾ, ਠੀਕ ਹੈ। ਹੁਣ ਤੁਸੀਂ ਖਾ ਸਕਦੇ ਹੋ ਇਹਨੂੰ, ਜ਼ਿਆਦਾ ਬਣਾਉਣੀ ਹੈ ਜ਼ਿਆਦਾ, ਜਿਨ੍ਹਾਂ ਦਾ ਬੀਪੀ ਹੁੰਦਾ ਉਹ ਕੁਆਂਟੀਟੀ ਥੋੜ੍ਹੀ ਘੱਟ ਰੱਖਣ, ਥੋੜ੍ਹੀ ਖਾਣ। ਤੇ ਇਸੇ ਤਰ੍ਹਾਂ ਜੇਕਰ ਤੁਸੀਂ ਦੁੱਧ ਨਾਲ, ਆਪਾਂ ਰਾਤੀ ਦੁੱਧ ਲੈਂਦੇ ਆ ਨਾ, ਗਰਮ ਗਰਮ ਦੁੱਧ ਦੇ ਨਾਲ ਤੁਸੀਂ ਇਹਨੂੰ ਖਾਣਾ ਹੈ, ਠੀਕ ਹੈ। ਬਹੁਤ ਟੇਸਟੀ ਲੱਗੇਗੀ, ਬੱਚਿਆਂ ਨੂੰ ਦਿਓ, ਵੱਡਿਆਂ ਨੂੰ ਦਿਓ। ਇਹ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਇਓ, ਬਹੁਤ ਵਧੀਆ ਹੋਏਗਾ। ਤੁਹਾਡੀ ਕਮਰ ਦਰਦ, ਕੋਈ ਵੀ ਕਿਤੇ ਦਰਦਾਂ ਹੋਣਗੀਆਂ ਨੇ ਤਾਂ ਸੁੰਡ ਦੇ ਮਤਲਬ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਮੈਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਤੁਸੀਂ ਦੇਖ ਸਕਦੇ ਹੋ। ਇਹ ਖਾਣ 'ਚ ਬਹੁਤ ਟੇਸਟੀ, ਇਹਦੇ 'ਚ ਮਗਜ ਪਾ ਲਓ, ਕੁਝ ਵੀ ਪਾ ਲਓ, ਡਰਾਈ ਫਰੂਟ ਤੁਸੀਂ ਪਾਣਾ ਚਾਹੁੰਦੇ ਹੋ ਤੇ ਪਾ ਲਓ। ਸਿੰਪਲ ਤਰੀਕੇ ਨਾਲ ਬਣਾਉਣੀ ਹੈ ਤੇ ਇਸੇ ਤਰੀਕੇ ਨਾਲ ਬਣਾਇਓ। ਕੌਣ ਤੇ ਲਓ ਜੀ, ਆਹ ਦੇਖੋ ਸੁੰਡ ਬਣ ਕੇ ਹੋ ਗਈ ਤਿਆਰ। ਜੇਕਰ ਠੰਡੀ ਹੋ ਜਾਂਦੀ ਹੈ ਨਾ ਤੇ ਫਿਰ ਥੋੜ੍ਹੀ ਥੋੜ੍ਹੀ ਇਕੱਠੀ ਹੋ ਜਾਂਦੀ ਹੈ, ਠੀਕ ਹੈ। ਠੰਡੀ ਕਰਨੀ ਆਪਾਂ, ਥੋੜ੍ਹੀ ਥੋੜ੍ਹੀ ਕੋਸੀ ਲੈ ਲੈਣੀ। ਜੇਕਰ ਠੰਡੀ ਹੋ ਵੀ ਜਾਂਦੀ, ਤੁਹਾਨੂੰ ਲੱਗਦਾ ਇਹਦੇ ਵਿੱਚ ਗਰਮ ਗਰਮ ਦੁੱਧ ਪਾ ਲਓ, ਚਾਹ ਪਾ ਲਓ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਤੁਸੀਂ ਆਪਣੇ ਸੁੰਡ ਬਣਾਓ ਤੇ ਖਾਓ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਹੋ ਜਾਓ, ਠੀਕ ਹੈ ਜੀ। ਤੇ ਆਹ ਦੇਖੋ, ਇਹ ਬਣਾਇਓ, ਕਿੰਨਾ ਕਿੰਨਾ ਦੇ ਘਰ ਬਣਦੀ ਹੈ, ਸਗੋਂ ਮੈਨੂੰ ਜ਼ਰੂਰ ਦੱਸਿਓ। ਤੇ ਕੌਣ ਕੌਣ, ਕਿੰਨੇ ਕਿੰਨੇ ਸੁੰਡ ਖਾਧੀ ਵੀ ਹੋਈ, ਉਹ ਵੀ ਮੈਨੂੰ ਕਮੈਂਟ ਕਰਕੇ ਦੱਸਿਓ। ਮੈਨੂੰ ਤਾਂ ਬਹੁਤ ਟੇਸਟੀ ਲੱਗਦੀ ਏ, ਠੀਕ ਹੈ, ਮੈਂ ਤੇ ਖਾਂਦੀ ਹੁੰਨੀ ਆ। ਮੈਂ ਕਿਹਾ ਚਲੋ ਤੁਹਾਨੂੰ ਅੱਜ ਬਣਾ ਕੇ ਦਿਖਾਉਂਦੇ ਆ। ਦੇਖ ਲਓ, ਬਹੁਤ ਮਤਲਬ ਆਹ ਦੇਖ ਲਓ, ਇੱਦਾਂ ਜੰਮਣੀ ਸ਼ੁਰੂ ਹੋ ਜਾਏਗੀ, ਜਿਉਂ ਜਿਉਂ ਠੰਡਾ ਹੁੰਦਾ ਨਾ ਗੁੜ ਤੇ ਜੰਮ ਜਾਂਦੀ, ਠੀਕ ਹੈ ਜੀ। ਤੇ ਬਾਕੀ ਇਹਨੂੰ ਆਪਾਂ ਜਿੱਦਾਂ ਮਰਜ਼ੀ ਖਾ ਸਕਦੇ ਆ, ਚਾਹ ਨਾਲ ਖਾਓ, ਦੁੱਧ ਨਾਲ ਖਾਓ, ਆਪਦੀ ਇੱਛਾ ਹੈ, ਠੀਕ ਹੈ ਜੀ। ਕੌਣ ਬਣਾਉਂਦਾ ਹੁੰਦਾ ਸਰਦੀਆਂ 'ਚ ਸੁੰਡ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਕਿਹਨੂੰ ਕਿਹਨੂੰ ਵਧੀਆ ਮੇਰੀ ਵੀਡੀਓ ਲੱਗਦੀ ਹੈ, ਕਿਆ ਅੱਛਾ ਲੱਗਦਾ ਮੈਨੂੰ, ਅੱਛੇ ਅੱਛੇ ਕਮੈਂਟ, ਬਹੁਤ ਸਾਰੀਆਂ ਭੈਣਾਂ ਦਾ ਬਹੁਤ ਅੱਛੇ ਅੱਛੇ ਕਮੈਂਟ ਹੁੰਦੇ ਆ, ਵੱਡੇ ਵੱਡੇ ਕਮੈਂਟ ਜੋ ਮੈਂ ਪੜ੍ਹਦੀ ਹਾਂ, ਮੈਨੂੰ ਬੜਾ ਪਿਆਰ ਆਉਂਦਾ, ਮਤਲਬ ਬਹੁਤ ਅੱਛਾ ਲੱਗਦਾ, ਮੈਨੂੰ ਖੁਸ਼ੀ ਜਿਹੀ ਹੁੰਦੀ ਹੈ। ਮੈਨੂੰ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸੁੰਡ ਬਣਾਉਣ ਦੀ ਮੇਰੀ ਭੈਣ ਦੀ ਡਿਮਾਂਡ ਸੀ, ਮੈਂ ਕਿਹਾ ਚਲੋ ਨਾਲੇ ਪੂਰੀ ਕਰਦੀ, ਨਾਲੇ ਮੈਂ ਅੱਜ ਬਣਾਉਣ ਲੱਗੀ ਸੀ। ਬਾਕੀ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।